ਭਾਰਤ ਸਮੇਤ ਹੋਰ ਦੇਸ਼ਾਂ ਦੇ ਵਿੱਚ ਵੀ ਗਰਮੀ ਨੇ ਤੋੜੇ ਰਿਕਾਰਡ। ਹਜ ਯਾਤਰਾ ਤੇ ਗਏ 600 ਤੋਂ ਵੱਧ ਸ਼ਰਧਾਲੂਆਂ ਦੀ ਹੋਈ ਮੌਤ। ਮ੍ਰਿਤਕਾਂ ਦੇ ਵਿੱਚ 68 ਭਾਰਤੀ ਨਾਗਰਿਕ ਸ਼ਾਮਿਲ। ਤੁਹਾਨੂੰ ਦੱਸ ਦਈਏ ਕਿ ਭਾਰਤ ਸਮੇਤ ਹੋਰ ਵੀ ਬਹੁਤ ਸਾਰੇ ਦੇਸ਼ਾਂ ਦੇ ਵਿੱਚ ਗਰਮੀ ਲਗਾਤਾਰ ਵੱਧਦੀ ਹੀ ਜਾ ਰਹੀ ਹੈ। ਜਿੱਥੇ ਭਾਰਤ ਦੇ ਵਿੱਚ ਤਾਪਮਾਨ 45 ਡਿਗਰੀ ਨੂੰ ਪਾਰ ਕਰ ਰਿਹਾ ਹੈ, ਉੱਥੇ ਹੀ ਜੇ ਗੱਲ ਕੀਤੀ ਜਾਵੇ ਸਾਊਦੀ ਅਰਬ ਦੀ, ਤਾਂ ਸਾਊਦੀ ਅਰਬ ਦੇ ਵਿੱਚ ਵੀ 50 ਡਿਗਰੀ ਤੋਂ ਪਾਰ ਤਾਪਮਾਨ ਜਾ ਰਿਹਾ ਹੈ। ਇਸੇ ਦੇ ਦੌਰਾਨ ਸ਼ਰਧਾਲੂ ਵੀ ਹਜ ਯਾਤਰਾ ਦੇ ਲਈ ਉੱਥੇ ਪਹੁੰਚੇ ਹੋਏ ਨੇ, ਪਰ ਉੱਥੋਂ ਬੇਹੱਦ ਹੀ ਦੁੱਖ ਭਰੀ ਖਬਰ ਸਾਹਮਣੇ ਆਈ ਹੈ ਕਿ ਇਸ ਸਾਲ ਹਜ ਯਾਤਰਾ ਦੇ ਦੌਰਾਨ 68 ਭਾਰਤੀ ਨਾਗਰਿਕਾਂ ਦੀ ਮੌਤ ਹੋ ਗਈ ਹੈ ਤੇ ਕੁੱਲ ਮੌਤਾਂ ਦੀ ਗਿਣਤੀ 600 ਤੋਂ ਪਾਰ ਹੋ ਗਈ ਹੈ। ਸੂਤਰਾਂ ਦੀ ਮੰਨੀਏ ਤਾਂ ਸਾਊਦੀ ਅਰਬ ਦੇ ਵਿੱਚ 50 ਡਿਗਰੀ ਤੋਂ ਪਾਰ ਤਾਪਮਾਨ ਜਾ ਰਿਹਾ ਹੈ। ਤਪਦੀ ਗਰਮੀ ਦੇ ਕਾਰਨ ਬਹੁਤ ਸਾਰੇ ਸ਼ਰਧਾਲੂਆਂ ਦੀ ਮੌਤ ਹੋਈ ਹੈ, ਜਿਨ੍ਹਾਂ ਦੇ ਵਿੱਚ 68 ਲੋਕ ਭਾਰਤ ਦੇ ਦੱਸੇ ਜਾ ਰਹੇ ਨੇ ਤੇ ਕੁਝ ਦੀ ਮੌਤ ਕੁਦਰਤੀ ਕਾਰਨਾਂ ਕਰਕੇ ਹੋਈ ਹੈ। ਦੱਸਿਆ ਜਾ ਰਿਹਾ ਹੈ ਕਿ ਬਹੁਤ ਸਾਰੇ ਸ਼ਰਧਾਲੂ ਬਜ਼ੁਰਗ ਸਨ, ਜਿਨ੍ਹਾਂ ਦੇ ਮੌਸਮ ਦੀ ਸਥਿਤੀ ਕਾਰਨ ਮਾਰੇ ਗਏ। ਉੱਥੇ ਹੀ ਅਰਬ ਡਿਪਲੋਮੈਟਾਂ ਨੇ ਕਿਹਾ ਹੈ ਕਿ ਮਰਨ ਵਾਲਿਆਂ ਦੀ ਗਿਣਤੀ ਦੇ ਵਿੱਚ 323 ਮਿਸਰ ਦੇ ਲੋਕ ਨੇ, 60 ਜਾਰਡਨ ਦੇ ਲੋਕ ਸ਼ਾਮਿਲ ਨੇ। ਇੱਕ ਨੇ ਦੱਸਿਆ ਕਿ ਲਗਭਗ ਸਾਰੇ ਮਿਸਰੀ ਗਰਮੀ ਕਾਰਨ ਮਾਰੇ ਗਏ ਨੇ ਤੇ ਇੰਡੋਨੇਸ਼ੀਆ, ਈਰਾਨ, ਸੈਨੇਗਲ, ਕੁਰਦਿਸਤਾਨ ਖੇਤਰ ਦੇ ਵਿੱਚ ਵੀ ਮੌਤਾਂ ਦੀ ਪੁਸ਼ਟੀ ਕੀਤੀ ਗਈ ਹੈ। ਹਾਲਾਂਕਿ ਬਹੁਤ ਸਾਰੇ ਮਾਮਲਿਆਂ ਦੇ ਵਿੱਚ ਅਧਿਕਾਰੀਆਂ ਨੇ ਕਾਰਨ ਨਹੀਂ ਦੱਸੇ। ਇੱਕ ਰਿਪੋਰਟ ਦੇ ਮੁਤਾਬਿਕ ਹੁਣ ਤੱਕ ਕੁੱਲ ਮਰਨ ਵਾਲਿਆਂ ਦੀ ਗਿਣਤੀ 645 ਤੋਂ ਪਾਰ ਹੋ ਗਈ ਹੈ। ਪਿਛਲੇ ਸਾਲ 200 ਤੋਂ ਵੱਧ ਸ਼ਰਧਾਲੂਆਂ ਦੀ ਮੌਤ ਹੋ ਗਈ ਸੀ, ਜਿਨ੍ਹਾਂ ਦੇ ਵਿੱਚੋਂ ਜ਼ਿਆਦਾਤਰ ਇੰਡੋਨੇਸ਼ੀਆ ਦੇ ਸਨ। ਸਾਊਦੀ ਅਰਬ ਨੇ ਮੌਤਾਂ ਬਾਰੇ ਜਾਣਕਾਰੀ ਨਹੀਂ ਦਿੱਤੀ। ਹਾਲਾਂਕਿ ਇਕੱਲੇ ਐਤਵਾਰ ਨੂੰ ਗਰਮੀ ਦੀ ਥਕਾਵਟ ਤੇ 2700 ਤੋਂ ਵੱਧ ਮਾਮਲੇ ਸਾਹਮਣੇ ਆਏ ਸਨ। ਭਾਰਤੀ ਮੌਤਾਂ ਦੀ ਪੁਸ਼ਟੀ ਕਰਨ ਵਾਲੇ ਡਿਪਲੋਮੈਟ ਨੇ ਕਿਹਾ ਹੈ ਕਿ ਕੁਝ ਭਾਰਤੀ ਸ਼ਰਧਾਲੂ ਲਾਪਤਾ ਨੇ, ਪਰ ਸਹੀ ਗਿਣਤੀ ਦੇਣ ਤੋਂ ਉਹਨਾਂ ਵੱਲੋਂ ਇਨਕਾਰ ਕਰ ਦਿੱਤਾ ਗਿਆ। ਉਹਨਾਂ ਨੇ ਕਿਹਾ ਕਿ ਅਜਿਹਾ ਹਰ ਸਾਲ ਹੀ ਹੁੰਦਾ ਹੈ। ਅਸੀਂ ਇਹ ਨਹੀਂ ਕਹਿ ਸਕਦੇ ਕਿ ਇਸ ਸਾਲ ਇਹ ਅਸਾਧਾਰਨ ਤੌਰ ਤੇ ਉੱਚਾ ਪੱਧਰ ਹੈ। ਇਹ ਕੁਝ ਹੱਦ ਤੱਕ ਪਿਛਲੇ ਸਾਲ ਵਰਗਾ ਹੀ ਹੈ, ਪਰ ਐਸਾ ਆਉਣ ਵਾਲੇ ਦਿਨਾਂ ਦੇ ਵਿੱਚ ਕੁਝ ਹੋਰ ਵੀ ਵੱਧ ਸਕਦਾ ਹੈ। ਪਿਛਲੇ ਕਈ ਸਾਲਾਂ ਤੋਂ ਹਜ ਸਾਊਦੀ ਗਰਮੀ ਦੇ ਦੌਰਾਨ ਹੁੰਦਾ ਆਇਆ ਹੈ। ਪਿਛਲੇ ਮਹੀਨੇ ਪ੍ਰਕਾਸ਼ਿਤ ਇੱਕ ਸਾਊਦੀ ਅਧਿਐਨ ਦੇ ਮੁਤਾਬਿਕ ਜਿਸ ਖੇਤਰ ਦੇ ਵਿੱਚ ਰਸਮਾਂ ਕੀਤੀਆਂ ਜਾਂਦੀਆਂ ਨੇ, ਉੱਥੇ ਤਾਪਮਾਨ ਹਰ ਦਹਾਕੇ ਵਿੱਚ 0.4 ਡਿਗਰੀ ਸੈਲਸੀਅਸ ਵੱਧ ਰਿਹਾ ਹੈ। ਤੁਹਾਨੂੰ ਇੱਕ ਵਾਰ ਫਿਰ ਤੋਂ ਦੱਸ ਦਈਏ ਕਿ ਹਜ ਤੇ ਗਏ ਯਾਤਰੀਆਂ ਦੇ ਵਿੱਚ 600 ਤੋਂ ਵੱਧ ਲੋਕਾਂ ਦੀ ਮੌਤ ਹੋ ਗਈ ਹੈ। ਗਰਮੀ ਦੇ ਕਾਰਨ ਇਹਨਾਂ ਮੌਤਾਂ ਦੀ ਗਿਣਤੀ ਲਗਾਤਾਰ ਵੱਧ ਰਹੀ ਹੈ, ਕਿਉਂਕਿ ਜ਼ਿਆਦਾਤਰ ਸ਼ਰਧਾਲੂ ਬਜ਼ੁਰਗ ਨੇ। ਕੜਾਕੇ ਦੀ ਗਰਮੀ ਦੇ ਚਲਦਿਆਂ ਸ਼ਰਧਾਲੂ ਹਜ ਦੀ ਯਾਤਰਾ ਤੇ ਗਏ ਹੋਏ ਦਮ ਤੋੜ ਰਹੇ ਨੇ। ਹਰ ਸਾਲ ਗਰਮੀ ਦਾ ਪ੍ਰਕੋਪ ਇਸੇ ਤਰ੍ਹਾਂ ਹੀ ਵੱਧਦਾ ਜਾ ਰਿਹਾ ਹੈ। ਸ਼ੁਰੂਆਤ ਦੇ ਵਿੱਚ ਹੀ ਤੁਹਾਨੂੰ ਦੱਸਿਆ ਸੀ ਕਿ ਭਾਰਤ ਦੇ ਸਮੇਤ ਵੱਖ-ਵੱਖ ਦੇਸ਼ਾਂ ਦੇ ਵਿੱਚ ਰਿਕਾਰਡ ਤੋੜ ਗਰਮੀ ਦਾ ਅਨੁਮਾਨ ਲਾਇਆ ਜਾ ਰਿਹਾ ਹੈ, ਕਿਉਂਕਿ ਭਾਰਤ ਦੇ ਵਿੱਚ 47 ਡਿਗਰੀ ਤੋਂ ਪਾਰ ਪਾਰਾ ਜਾ ਰਿਹਾ ਹੈ। ਉੱਥੇ ਹੀ ਸਾਊਦੀ ਅਰਬ ਦੇ ਵਿੱਚ 50 ਡਿਗਰੀ ਜਿਹੜਾ ਪਾਰਾ ਹੈ ਉਹ ਪਾਰ ਕਰ ਗਿਆ ਹੈ। ਉੱਥੇ ਹੀ ਜੇ ਵਿਗਿਆਨਿਕਾਂ ਦੀ ਮੰਨੀਏ ਤਾਂ ਵਿਗਿਆਨਿਕਾਂ ਦਾ ਕਹਿਣਾ ਹੈ ਕਿ ਵੱਧ ਤੋਂ ਵੱਧ ਰੁੱਖ ਲਗਾਉਣ ਦੀ ਜ਼ਰੂਰਤ ਹੈ, ਕਿਉਂਕਿ ਰੁੱਖਾਂ ਦੀ ਆਮਦ ਬੇਹੱਦ ਘਟ ਗਈ ਹੈ। ਲੋਕਾਂ ਨੇ ਆਪਣੇ ਘਰ ਉਸਾਰੇ ਨੇ, ਸੜਕਾਂ ਬਣਾ ਲਈਆਂ ਨੇ, ਤਾਂ ਰੁੱਖਾਂ ਦੀ ਕਟਾਈ ਲਗਾਤਾਰ ਵੱਧ ਗਈ ਹੈ, ਜਿਸ ਦੇ ਚਲਦਿਆਂ ਗਰਮੀ ਦੇ ਵਿੱਚ ਤਾਪਮਾਨ ਇੰਨਾ ਜ਼ਿਆਦਾ ਵੱਧ ਗਿਆ ਕਿ ਲੋਕ ਇਸ ਨੂੰ ਬਰਦਾਸ਼ਤ ਨਹੀਂ ਕਰ ਪਾ ਰਹੇ। Bureau report.
ਹੁਣ ਤੁਸੀਂ ਦੇਖ ਸਕਦੇ ਹੋ global Punjab TV ਨੂੰ। ਡਾਊਨਲੋਡ ਕਰੋ ਸਾਡੀ ਐਪ ਐਂਡਰੋਇਡ ਜਾਂ iOS ਤੇ ਫ੍ਰੀ ਵਿੱਚ, Roku ਅਤੇ Amazon Fire TV ਤੇ ਜਾਂ Apple TV ਤੇ। ਨਾਲ ਹੀ ਦੇਖ ਸਕਦੇ ਹੋ ਲਾਈਵ ਸਟ੍ਰੀਮਿੰਗ www.globalpunjabtv.com ਤੇ।